ਹੁਣ ਇਹ ਮੌਕ ਡਰਿਲ ਹੈ ਜਾਂ ਕਿਸੇ ਤਰੀਕੇ ਦੇ ਕੋਈ ਆ, ਤੁਸੀਂ ਧਮਾਕਿਆਂ ਦੀਆਂ ਆਵਾਜ਼ਾਂ ਸੁਣ ਰਹੇ ਹੋ, ਧਮਾਕੇ ਦੀਆਂ ਆਵਾਜ਼ਾਂ ਤੁਸੀਂ ਸੁਣ ਰਹੇ ਹੋ ਕਿ ਕਿਵੇਂ ਹਰ ਤਰੀਕੇ ਦੇ ਨਾਲ ਮੀਡੀਆ ਨੂੰ ਭਾਜੜਾਂ ਪੈ ਗਈਆਂ ਨੇ, ਮੀਡੀਆ ਨੂੰ ਭਾਜੜਾਂ ਪੈ ਗਈਆਂ ਨੇ। ਆਮ ਲੋਕਾਂ ਨੂੰ ਜਦੋਂ ਇੱਥੋਂ ਦੀ ਨਿਕਲਣਾ ਪਵੇਗਾ, ਉਹਨਾਂ ਦਾ ਕੀ ਹਾਲ ਹੋਵੇਗਾ? ਤੁਸੀਂ ਤਸਵੀਰਾਂ ਵੇਖ ਰਹੇ ਹੋ, ਤਸਵੀਰਾਂ ਵੇਖ ਰਹੇ ਹੋ, ਗੈਸ ਦੇ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ, ਮੌਕ ਡਰਿਲਿੰਗ ਹੁੰਦੀ ਪਈ ਹੈ, ਰਬਰ ਦੀਆਂ ਗੋਲੀਆਂ ਚਲਾਈਆਂ ਜਾ ਰਹੀਆਂ ਨੇ। ਆਹ ਵੇਖ ਲਓ ਤੁਸੀਂ ਤਸਵੀਰਾਂ, Haryana Police ਵੱਲੋਂ ਇਹ ਮੌਕ ਡਰਿਲ, ਇਹ ਉਸ ਤਰੀ ਇਹ ਉਸ ਤਰੀਕੇ ਦਾ ਵਤੀਰਾ, ਜੇਕਰ ਕਿਸਾਨ ਇੱਥੇ ਪਹੁੰਚ ਗਏ ਆਪਣੀ ਟਰੈਕਟਰ ਟਰਾਲੀਆਂ ਲੈ ਕੇ, ਇਹ ਵਤੀਰਾ ਕਿਸਾਨਾਂ ਨਾਲ ਹੋਵੇਗਾ ਜਿਹੜਾ ਵਤੀਰਾ ਹੁਣ ਸਾਡੇ ਨਾਲ। ਇਹ ਹਲੇ ਮੌਕ ਡਰਿਲ ਹੈ, ਘੱਟ ਇੰਟੈਂਸਿਟੀ ਦੀ, ਘੱਟ ਜ਼ੋਰ ਦੀ ਡਰਿਲ ਹੈ, ਪਰ ਜੇਕਰ ਕਿਸਾਨ ਪਹੁੰਚਦੇ ਨੇ। ਸਾਡੇ ਨਾਲ ਇਸ ਵੇਲੇ ਸਿੰਘ ਸਾਹਿਬ ਨਿਹੰਗ ਸਿੰਘ ਮੌਜੂਦ ਨੇ। ਸਿੰਘ ਸਾਹਿਬ, ਤੁਹਾਡਾ ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ। ਸਾਡੇ ਨਾਲ ਗੱਲਬਾਤ ਕਰਨ ਲਈ ਬਿਜ਼ੀ ਹੈਗੇ ਹੋ, ਹਰ ਥਾਂ ਲੋਕੀ ਤੁਹਾਨੂੰ ਲੱਭਦੇ ਪਏ ਨੇ, ਭਾਈ ਮੈਂ ਬਾਬੇ ਨਾਲ ਗੱਲਬਾਤ ਕਰਾਂ ਹੈ।
ਉਹ ਮੈਂ ਦਿੱਲੀ ਵੀ ਮੇਰਾ ਇਹੋ ਹਾਲ ਸੀ। ਦਿੱਲੀ ਮੈਂ ਸਾਲ ਲਾਇਆ ਇੱਕ, ਇੱਥੇ ਵੀ ਇਹੋ ਕੰਮ ਇੱਥੇ ਕਰਕੇ ਦੀਪ ਸਿੱਧੂ ਦਾ ਤੰਬੂ ਹੁੰਦਾ ਸੀ ਤੇ ਇੱਥੇ ਅਸੀਂ ਬੈਠੇ ਹੁੰਦੇ ਹਾਂ, ਉੱਥੇ ਅੱਗੇ ਬੈਠੇ ਹੁੰਦੇ ਹਾਂ। ਫਿਰ ਟਾਈਮ ਪਾਸ ਹੋ ਗਿਆ ਕਈ ਮਹੀਨੇ, ਫਿਰ ਸਾਲ ਉੱਥੇ ਇੱਕ ਸਾਲ ਲਾਇਆ। ਸੱਚੀ ਮੈਨੂੰ ਕੀ ਲੋੜ ਝੂਠ ਮਾਰਨ ਦੀ। ਮੇਰੇ ਪੁੱਤਰ ਚੰਗੇ ਨੇ, ਕੰਮ ਠੀਕ, ਕਿਰਪਾ ਦਾਦੇ ਦੀ। ਤੇ ਨਾਲ ਮੈਨੂੰ ਸ਼ੌਂਕ ਹੈ ਯਾਰ, ਆਪਾਂ ਬੱਚਿਆਂ ਵਾਸਤੇ ਕਰਨੇ ਆ ਸਾਰਾ ਕੁਝ, ਤੇ ਬੱਚਿਆਂ ਵਾਸਤੇ ਇਹ ਉਹਨੇ ਜੇ ਬੱਚੇ ਹੀ ਭੁੱਖੇ ਮਰਨਗੇ ਸਾਡੇ, ਤੇ ਫਿਰ ਅਸੀਂ ਸਾਡੇ ਜਿਊਣ ਦਾ ਕੀ ਫਾਇਦਾ ਹੈ? ਹੈਂ? ਤੇ ਇਹ ਹਾਂ ਕਰਕੇ ਮੁੱਕਰ ਗਏ ਨੇ ਤੇ ਸਗੋਂ ਉਲਟੇ ਸਾਨੂੰ ਆਹ ਲੜਾਈ ਦਾ ਕੰਮ ਛੇੜਿਆ ਨੇ। ਲੜਾਈਆਂ 'ਚ ਕਿੰਨੇ ਜਿੱਤਿਆ? ਜੇ ਲੜਾਈਆਂ 'ਚ ਰਾਜੇ ਮਹਾਰਾਜੇ ਬਰਬਾਦ ਹੋ ਗਏ। ਇੱਥੇ ਕੋਈ ਰਿਹਾ?
ਜਿਹੜੀਆਂ ਜਿਹੜੀਆਂ ਦੀਵਾਰਾਂ ਪੰਜ ਪੰਜ ਫੁੱਟ ਦੀਆਂ ਦੀਵਾਰਾਂ ਲਾਈਆਂ, ਦੋ ਦੋ ਫੁੱਟ
ਪੰਜ ਪੰਜ ਫੁੱਟ ਦੀਆਂ ਲਾਈਆਂ ਨੇ, ਐਵੇਂ ਜਾਣ ਕੇ ਬੇਜ਼ਬਾਨ ਹੋ ਗਏ ਨੇ। ਹੁਣ ਅਸੀਂ ਇਹਨਾਂ ਅਸੀਂ ਇਹਨਾਂ ਕੋਲ ਆਪਣਾ ਹਿਸਾਬ ਮੰਗਦੇ ਹਾਂ ਪਿਛਲਾ, ਤੇ ਹਿਸਾਬ ਦਿੰਦੇ ਨਹੀਂ, ਉਲਟਾ ਆਂਦੇ ਨੇ ਤੁਸੀਂ ਸਾਡੇ ਪਿੰਡ ਹੀ ਨਾ ਆਓ, ਸਾਡੇ ਸ਼ਹਿਰ ਹੀ ਨਾ ਆਓ।
ਨਹੀਂ, ਪਰ ਇਹ ਕੌਣ ਹੁੰਦੇ ਨੇ ਸਾਨੂੰ ਰੋਕਣ ਵਾਲੇ? ਅਸੀਂ ਆਈਏ ਨਾ ਆਈਏ, ਜਾਣਾ।
ਇਹ ਅਸੀਂ ਰੁਕਣਾ ਹੀ ਨਹੀਂ, ਸਾਨੂੰ ਕੀ ਲੋੜ ਹੈ? ਸਾਨੂੰ ਸਾਨੂੰ ਤਾਂ ਪਤਾ ਵੀ ਅਸੀਂ ਟੁਰ ਜਾਣਾ ਹੈ, ਲੰਘ ਜਾਣਾ ਹੈ, ਬਸ ਹੋਰ ਕੀ ਹੈ।
ਜੇ ਅਥਰੂ ਗੈਸ ਦੇ ਗੋਲੇ ਸੁੱਟੇ ਗਏ,
ਉਹ ਅਥਰੂ ਗੈਸ ਕਿੰਨੇ ਕੁ ਦਿਨ ਚਲਾ ਲੈਣਗੇ? ਚਲੋ ਅਥਰੂ ਅਥਰੂ ਕੋ ਇਹਨਾਂ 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 ਇਹ ਇਹਨਾਂ ਨੂੰ ਅਥਰੂ ਗੈਸ ਕੁਛ ਆਖੇਗਾ
ਹਾਂ, ਇਹਨਾਂ ਨੂੰ ਵੀ ਆਖੇਗਾ ਫੇਰ।
ਫੇਰ। ਅੱਗੇ ਨਹੀਂ ਚਲਾਏ ਨਾ ਪਾਣੀ, ਅੱਗੇ ਨਹੀਂ ਚੱਲਿਆ ਹੈਂ, ਅੱਗੇ ਵੀ ਪਾਣੀ ਚੱਲਿਆ ਸੀ। ਜ਼ਬਾਨ ਜ਼ਬਾਨ ਤੇ ਇਹਨਾਂ ਦੀ ਆਪਣੀ ਕੋਈ ਨਹੀਂ, ਤੇ ਆਂਦੇ ਸਾਨੂੰ ਨੇ ਸਗੋਂ।
ਤੇ ਸਾਡੀ ਵਿੱਤ ਮੰਤਰੀ ਜਿਹੜੀ ਮੋਦੀ ਸਰਕਾਰ ਕਹਿੰਦੀ ਕਹਿੰਦੀ ਅਸੀਂ ਗਰੀਬਾਂ ਨੂੰ ਗਰੀਬੀ ਚੋਂ ਉਭਾਰਿਆ, ਬਾਹਰ ਕੱਢਿਆ।
ਵਿੱਚ ਮੰਤਰੀ ਨਹੀਂ, ਵਿੱਤ ਵਿੱਤ ਮੰਤਰੀ ਨਹੀਂ, ਵਿੱਚ ਮੰਤਰੀ ਏ, ਵਿੱਚ ਮੰਤਰੀ ਏ।
ਵਿੱਤ ਮੰਤਰੀ, ਵਿੱਤ ਮੰਤਰੀ, ਹਾਂ, ਵਿੱਚ ਮੰਤਰੀ ਆ ਉਹ ਕਿਵੇਂ?
ਹੇਰਾ ਫੇਰੀ ਵਾਲੀ ਵੀ ਆਖ ਆਖਣਾ ਕੁਛ ਤੇ ਕਰਨਾ ਕੁਛ, ਹੋਰ ਕੀ ਏ।
ਸੋਹਣਿਆ, ਇਹ ਦਸ ਵਜੇ ਦੋ ਸਾਲ ਤੋਂ ਉੱਤੇ ਹੋ ਗਿਆ, ਦੋ ਢਾਈ ਸਾਲ ਤੋਂ ਉੱਤੇ, ਤੇ ਕੁਛ ਉਹ ਜਿਹੜੇ ਕਾਗਜ਼ ਸਨ ਸਾਡੇ ਉਹ ਕਿੱਧਰ ਗਏ ਨੇ? ਕੋਈ ਦਿੱਤਾ ਕਿਸੇ ਨੂੰ? ਕੋਈ ਦਿੱਤਾ ਹੈ? ਜੇ ਉਹ ਕਦੀ ਕੋਈ ਭੱਜ ਗਿਆ ਪੈਸੇ ਮਾਰ ਲੈ ਕੇ ਬੈਂਕਾਂ 'ਚੋਂ, ਕਦੀ ਕੋਈ ਭੱਜ ਗਿਆ, ਕਦੀ ਕੋਈ ਕੋਈ ਭੱਜ ਗਿਆ। ਇੱਕ ਵਾਰ ਪਤਾ ਨਹੀਂ ਕਿੰਨੀ ਕੁ ਹੀਰੋਇਨ ਨੂੰ ਜਹਾਜ਼ਾਂ 'ਚ ਫੜੀ ਗਈ, ਉਹ ਉਹ ਕਿੱਥੇ ਗਈ? ਉਹ ਕੁਝ ਇਹਨਾਂ ਨੇ ਉਹ ਬਣਾਇਆ ਹੀ ਇੱਕ ਉਹ ਉਹ ਯਾਰ
ਕਿਹੜੀ?
ਲਾਰੈਂਸ ਬਿਸ਼ਨੋਈ ਬਣਾਇਆ ਹੀ ਇੱਕ, ਤੇ ਉਹਦੇ ਉਹਦੇ ਕੋਲ ਇੱਥੇ ਕੀ ਕਰਾਉਂਦੇ ਨੇ ਪਏ ਵੀ?
ਹਾਂ ਹਾਂ ਹਾਂ, ਜੇਲ੍ਹ 'ਚ ਰੱਖਿਆ ਹੋਇਆ ਉਹਨੂੰ।
ਤੇ ਜੇਲ੍ਹ 'ਚ ਕਿਹੜੇ ਜੇਲ੍ਹ ਤੇ ਭਾਵੇਂ ਮੈਨੂੰ ਬਾਹਰ ਛੱਡਣ ਤੇ ਮੈਨੂੰ ਇਸ ਤਰ੍ਹਾਂ ਦੀ ਖੁੱਲ੍ਹੀ ਛੁੱਟੀ ਦੇਣ, ਮੈਨੂੰ ਮੈਂ ਹੁਣੇ ਹੁਣੇ ਲੈ ਜਾਣ ਮੈਨੂੰ।
ਜੇਲ੍ਹ
ਖਾਣ ਪੀਣ ਨੂੰ ਵਾਧੂ ਬੂਸਟਰਾਂ ਤੁਹਾਡੀ ਤੁਹਾਡੀਆਂ ਦੋ ਦੋ ਸੌ ਵਾਲੀਆਂ, ਉਹ ਪੰਜ ਪੰਜ ਹਜ਼ਾਰ ਵਾਲੀਆਂ ਬੂਸਟਰਾਂ ਪਾਉਂਦਾ, ਜੀਨਾਂ ਪਾਉਂਦਾ, ਉਹਨੂੰ ਕਾਹਦੀ ਜੇਲ੍ਹ ਇਹਦੀ? ਜਹਾਜ਼ਾਂ ਦੇ ਲਈ ਫਿਰਦੇ ਨੇ ਉਹਨੂੰ, ਗੱਡੀਆਂ 'ਚ ਲਈ ਫਿਰਦੇ, ਉਹ ਕਾਹਦੀ ਜੇਲ੍ਹ ਉਹਦੀ?
ਕਦੇ ਇੱਕ ਜੇਲ੍ਹ ਤੋਂ ਕਦੇ ਦੂਜੇ ਜੇਲ੍ਹ 'ਚ, ਕਦੇ ਜਹਾਜ਼ 'ਚ।
ਉਹ ਦੂਜੇ ਜੇਲ੍ਹ 'ਚ ਉਹਨੂੰ ਹੈ ਕੀ, ਹੋਇਆ ਕੀ ਉਹਨੂੰ?
ਕਹਿੰਦੇ ਬਦਮਾਸ਼ ਹੈ ਬਹੁਤ ਵੱਡਾ।
ਬਦਮਾਸ਼ ਤੇ ਹੈ ਤੇ ਬੰਦਾ ਹੀ ਨਾ, ਬਦਮਾਸ਼ ਤੇ ਇਲਾਜ ਨਹੀਂ ਹੋ ਸਕਦਾ।
ਹਾਂ, ਬਿਲਕੁਲ ਹੋ ਸਕਦਾ।
ਉਹ ਜਿਹੜਾ ਪਹਿਲਾਂ ਪਹਿਲਾਂ ਸੀ ਇੱਕ ਕਬਾਸ, ਉਹਨੂੰ ਇਹਨਾਂ ਦੋ ਸਾਲ ਇੱਕ ਸੌ ਤੀਹ ਕਰੋੜ ਰੁਪਈਆ ਲਾ ਕੇ ਤੇ ਫਾਂਸੀ ਦਿੱਤੀ ਬਾਅਦ 'ਚ
ਹੂੰ ਕਸਾਬ ਕਸਾਬ ਉਹ ਬੰਬੇ ਦੇ ਹਮਲੇ ਵਾਲਾ।
ਕਸਾਬ ਨੂੰ। ਤੇ ਉਹਦੇ ਕੋਲ, ਆਹੋ ਬੰਬੇ ਦੇ, ਉਹਦੇ ਕੋਲ ਕੀ ਕਰਾਇਆ? ਕੰਮ ਜਿਹਾ ਨਿਬੇੜ ਕੇ ਪਾਸੇ ਕਰੋ ਜਿਹੜਾ ਖਰਾਬ ਕਰਦਾ। ਤੇ ਇਹਦੇ ਇਹਨਾਂ ਨੂੰ ਖਰਾਬ ਵੀ ਨਹੀਂ ਕਰਦੇ। ਅਸੀਂ ਇਹਨਾਂ ਨੂੰ ਕੀ ਆਖਿਆ? ਅਸੀਂ ਤੇ ਜਾਣਾ ਦਿੱਲੀ ਜਾਣਾ, ਤੂੰ ਤੂੰ ਇੱਥੇ ਆ ਗਿਆ ਤੇ ਅਸੀਂ ਤੈਨੂੰ ਆਖੀਏ ਵੀ ਸਾਡੇ ਇੱਧਰ ਕਿਉਂ ਆਇਆ ਅੰਮ੍ਰਿਤਸਰੋਂ ਜਾਂ ਜਲੰਧਰੋਂ?
ਠੀਕ ਹੈ, ਠੀਕ ਹੈ।
ਹੈਂ? ਸਗੋਂ ਜੇ ਕੋਈ ਆਏ ਬਾਹਰ ਦਾ ਤੇ ਉਹਦਾ ਸਵਾਗਤ ਕਰੋ, ਭੈਣ ਆ ਭਰਾ ਰੋਟੀ ਖਾ, ਚਾਹ ਪੀ, ਪਾਣੀ ਪੀ।
ਪੰਜਾਬੀਆਂ ਵਰਗੇ ਹੌਸਲੇ ਨਹੀਂ ਨਾ ਹੈਗੇ, ਜਿਗਰ ਹੈ ਨਹੀਂ ਇਹਨਾਂ ਦਾ ਪੰਜਾਬੀਆਂ ਵਾਲਾ।
ਉਹ ਜਿਗਰਾ ਜਿਗਰਾ ਤੇ ਫਿਰ ਪੰਜਾਬੀਆਂ ਦਾ ਫਿਰ ਜਿਗਰਾ ਇਹੋ ਹੀ ਹੈ, ਫਿਰ Punjab ਪੰਜਾਬੀ ਫਿਰ ਆਪਣੀ ਕਰਤੂਤ ਕਰ ਦਿੰਦੇ ਨੇ, ਆਪਣਾ ਕੰਮ ਕਰ।
ਆਪਣੇ ਗੁਰੂ ਮਹਾਰਾਜ ਨੇ ਲੰਗਰ ਲਾਇਆ, ਇਹਨਾਂ ਦਿੱਲੀ ਵਾਲਿਆਂ ਨੇ ਕਿੱਥੇ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ।
ਇਹਨਾਂ ਨੇ ਉੱਥੇ ਉੱਥੇ ਮੈਂ ਸੁਣਿਆ, ਮੈਂ ਗਿਆ ਤੇ ਨਹੀਂ ਅੱਗੇ, ਮੈਂ ਪਹਿਲਾਂ ਇੱਕ ਵਾਰ ਗਿਆ ਹਾਂ ਅਯੁੱਧਿਆ।
ਹੂੰ
ਉਹ ਵਿਚਾਰੇ ਰਾਮਚੰਦਰ, ਸੀਤਾ, ਲక్ష్ਮਣ ਜੀ, ਉਹ ਹਨੂਮਾਨ ਜੀ ਠੰਡ 'ਚ ਸਨ ਤੇ ਆਪ ਇਹਨਾਂ ਕੋਠੀਆਂ ਪਾਈਆਂ ਨੇ, ਹੀਟਰ ਲਾਏ ਨੇ, ਤੇ ਹੁਣ ਪੰਜ ਸੌ ਸਾਲ ਬਾਅਦ ਮੰਦਿਰ ਬਣਾਇਆ। ਇਹਨਾਂ ਨੇ ਭਗਵਾਨ ਦਾ ਨਹੀਂ ਲਿਹਾਜ਼ ਕੀਤਾ। ਲੈ ਹਾਂ।
ਆ ਤੁਸੀਂ ਤਸਵੀਰਾਂ ਵੇਖ ਰਹੇ ਹੋ ਕਿ ਕਿਵੇਂ ਮੌਕ ਡਰਿਲਿੰਗ ਹੁੰਦੀ ਪਈ ਹੈ। ਉਹ ਗੈਸ ਦੇ ਜਿਹੜੇ ਗੋਲੇ ਨੇ, ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ ਪੂਰੇ ਤਰੀਕੇ ਦੇ ਨਾਲ, ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ ਤਾਂ ਕਿ ਕਿਸੇ ਵੀ ਤਰੀਕੇ ਹੁਣ ਇਹ ਮੌਕ ਡਰਿਲ ਹੈ ਜਾਂ ਕਿਸੇ ਤਰੀਕੇ ਦੇ ਕੋਈ। ਆ ਤੁਸੀਂ ਧਮਾਕਿਆਂ ਦੀਆਂ ਆਵਾਜ਼ਾਂ ਸੁਣ ਰਹੇ ਹੋ, ਧਮਾਕੇ ਦੀਆਂ ਆਵਾਜ਼ਾਂ।
ਇਸ ਵਕਤ ਤਸਵੀਰਾਂ ਦੇਖੋ, ਧਮਾਕੇ ਦੀ ਆਵਾਜ਼ ਤੁਸੀਂ ਸੁਣ ਰਹੇ ਹੋ ਕਿ ਕਿਵੇਂ ਹਰ ਤਰੀਕੇ ਦੇ ਨਾਲ ਮੀਡੀਆ ਨੂੰ ਭਾਜੜਾਂ ਪੈ ਗਈਆਂ ਨੇ, ਮੀਡੀਆ ਨੂੰ ਭਾਜੜਾਂ ਪੈ ਗਈਆਂ ਨੇ। ਆਮ ਲੋਕਾਂ ਨੂੰ ਜਦੋਂ ਇੱਥੋਂ ਦੀ ਨਿਕਲਣਾ ਪਵੇਗਾ, ਉਹਨਾਂ ਦਾ ਕੀ ਹਾਲ ਹੋਵੇਗਾ? ਤੁਸੀਂ ਤਸਵੀਰਾਂ ਵੇਖ ਰਹੇ ਹੋ, ਤਸਵੀਰਾਂ ਵੇਖ ਰਹੇ ਹੋ, ਗੈਸ ਦੇ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ, ਮੌਕ ਡਰਿਲਿੰਗ ਹੁੰਦੀ ਪਈ ਹੈ, ਰਬਰ ਦੀਆਂ ਗੋਲੀਆਂ ਚਲਾਈਆਂ ਜਾ ਰਹੀਆਂ ਨੇ। ਆਹ ਵੇਖ ਲਓ ਤੁਸੀਂ ਤਸਵੀਰਾਂ, Haryana Police ਵੱਲੋਂ ਅਜਿਹਾ ਵਤੀਰਾ ਆਮ ਲੋਕਾਂ ਨਾਲ, ਮੀਡੀਆ ਨਾਲ ਕੀਤਾ ਜਾ ਰਿਹਾ। ਤੁਸੀਂ ਉਹ ਦੇਖੋ ਤਸਵੀਰਾਂ, ਵੀਡੀਓ ਤੁਹਾਨੂੰ ਦਿਖਾ ਰਹੇ ਹਾਂ, ਬੰਦਿਆਂ ਨੂੰ ਭਾਜੜਾਂ ਪੈ ਗਈਆਂ ਨੇ ਆਪਣੀ ਆਪਣੀ। ਇਹ ਮੌਕ ਡਰਿਲ ਇਹ ਉਸ ਤਰੀ ਇਹ ਉਸ ਤਰੀਕੇ ਦਾ ਵਤੀਰਾ, ਜੇਕਰ ਕਿਸਾਨ ਇੱਥੇ ਪਹੁੰਚ ਗਏ ਆਪਣੀ ਟਰੈਕਟਰ ਟਰਾਲੀਆਂ ਲੈ ਕੇ, ਇਹ ਵਤੀਰਾ ਕਿਸਾਨਾਂ ਨਾਲ ਹੋਵੇਗਾ ਜਿਹੜਾ ਵਤੀਰਾ ਹੁਣ ਸਾਡੇ ਨਾਲ। ਇਹ ਹਲੇ ਮੌਕ ਡਰਿਲ ਹੈ, ਘੱਟ ਇੰਟੈਂਸਿਟੀ ਦੀ, ਘੱਟ ਜ਼ੋਰ ਦੀ ਡਰਿਲ ਹੈ, ਪਰ ਜੇਕਰ ਕਿਸਾਨ ਪਹੁੰਚਦੇ ਨੇ, ਇਹਦੀ ਜਿਹੜੀ ਇੰਟੈਂਸਿਟੀ ਹੈ, ਇਹਦੀ ਤੀਬਰਤਾ ਹੈ, ਹੋਰ ਕਿਤੇ ਹੋਰ ਵੱਧ ਸਕਦੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਮੌਕ ਡਰਿਲ Haryana Police ਵੱਲੋਂ ਕੀਤੀ ਜਾ ਰਹੀ ਹੈ। ਅਥਰੂ ਗੈਸ ਦੇ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ, ਭਾਜੜਾਂ ਪਈਆਂ ਆਮ ਲੋਕਾਂ ਨੂੰ, ਮੀਡੀਆ ਨੂੰ। ਜਿਹੜੇ ਲੋਕ ਇੱਥੇ ਬੈਠੇ ਹੋਏ ਸਨ, ਸਾਰੇ ਬਚਾ ਕੇ ਆਪਣੀ ਜਾਨ ਪਹੁੰਚੇ ਨੇ। ਚਾਹੇ ਇਸ ਤਰੀਕੇ ਦੇ ਨਾਲ ਨੁਕਸਾਨ ਕਿਸੇ ਨੂੰ ਨਹੀਂ ਹੋਣਾ, ਪਰ ਕੁਝ ਵੀ ਉੱਨੀ ਇੱਕੀ ਜੇਕਰ ਕੋਈ ਘਟਨਾ ਵਾਪਰ ਜਾਂਦੀ ਹੈ, ਇਹਦੇ ਲਈ ਕੌਣ ਜ਼ਿੰਮੇਵਾਰ ਹੈ? ਕਿਸਾਨ ਹਾਲੇ ਤੱਕ ਪਹੁੰਚੇ ਨਹੀਂ ਹੈ, ਕਿਸਾਨ ਉਸ ਮੀਟਿੰਗ ਦੀ ਉਡੀਕ ਕਰਦੇ ਪਏ ਨੇ। Punjab Police ਦੀ ਗੱਲ ਕਰੀਏ, Punjab Police ਉੱਥੇ ਬੈਠੀ ਆਪਣੇ ਆਪਣੇ ਬੈਰੀਕੇਡ ਲਾ ਕੇ ਬੈਠੇ ਹੋਏ ਨੇ। ਉਹਨਾਂ ਨੇ ਕਿਸੇ ਬੰਦੇ ਨੂੰ ਕੋਈ ਰੋਕਣ ਲਈ ਕੁਝ ਨਹੀਂ ਕਿਹਾ, ਪਰ Haryana Police ਵੱਲੋਂ ਅਜਿਹੀ ਘਟਨਾ ਹੋਣੀ ਬੇਹੱਦ ਖਰਾਬ ਘਟਨਾ, ਕਿਉਂਕਿ ਆਮ ਕਿਸੇ ਬੰਦੇ ਦਾ ਜੇਕਰ ਸੱਟ ਲੱਗ ਜਾਵੇ, ਇਹਦੇ ਲਈ ਜ਼ਿੰਮੇਵਾਰ ਕੌਣ ਹੈ?